ਬਾਬਾ ਜੀ ਗੁਰੂ ਦੇ ਧਰਮ ਸਥਾਨ।
ਤੁਹਾਡੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ, ਕੀ ਹੋਇਆ ਸੀ ਜੀ, ਕਿੱਥੇ ਦਾ ਮਾਮਲਾ ਇਹ?
ਹਾਂਜੀ, ਅਸੀਂ ਉਹ ਸਾਊਂਡ ਵਾਲਾ ਸੀਗਾ ਜੀ, ਸਾਊਂਡ ਸੈੱਟ ਕਰਾਉਣ ਨੂੰ ਅਸੀਂ ਆਵਾਜ਼ ਮਾਰੀ ਸੀ ਉਹਨੂੰ।
ਹਾਂਜੀ।
ਅਤੇ ਉਹ ਪਰ ਜਦੋਂ ਨੇੜੇ ਆਇਆ ਤੇ ਉਹਦਾ ਬੁੱਲ ਜਿਹਾ ਉੱਠਿਆ ਸੀਗਾ, ਮੈਨੂੰ ਸ਼ੱਕ ਪਿਆ ਤੇ ਮੈਂ
ਠੀਕ ਹੈ।
ਇਹਨੂੰ ਪੁੱਛਿਆ ਜਦੋਂ, ਫਿਰ ਕਹਿੰਦਾ ਮੈਂ ਬਾਹਰ ਕੱਢਿਆ ਆਉਂਦਾ ਕਹਿੰਦਾ।
ਅੱਛਾ।
ਇੰਨੀ ਗੱਲ ਸੀਗੀ ਜੀ। ਜਦੋਂ ਪਤਾ ਫਿਰ ਉਹ ਕਲੀਅਰ ਹੀ ਹੋ ਗਿਆ ਸੀ ਵੀ ਉਹ ਤੇ ਲੱਗਿਆ ਹੀ ਹੈ, ਜੇ ਲੱਗਿਆ ਤਾਂ ਕੱਢ ਕੇ ਆਊਗਾ।
ਫਿਰ ਤੁਸੀਂ ਚਪੇੜ ਛੱਡਤੀ ਉਹਦੇ?
ਉਹ ਫਿਰ ਹੁਣ ਮੌਕੇ 'ਤੇ ਫਿਰ ਮੇਰੇ ਕੋਲ ਇੰਨਾ ਕੁ ਹੋਇਆ ਜੀ। ਬਾਅਦ 'ਚ ਉਹਨੂੰ ਲੈ ਗਏ ਸੀਗੇ ਜੀ, ਆਪਣੇ ਨਾਲ ਦੇ ਸਿੰਘਾਂ ਨੇ ਉੱਥੋਂ ਫੜ ਲਿਆ ਸੀਗਾ ਉਹਨੂੰ, ਅਤੇ ਬਾਅਦ 'ਚ ਪਿੰਡ ਵਾਲਿਆਂ ਨੇ ਵੀ ਕੁੱਟਿਆ ਕੱਟਿਆ ਉਹਨੂੰ ਵਾਹਵਾ ਜੀ, ਕੁੱਟ ਭੱਜ ਗਿਆ ਸੀ ਫਿਰ ਉੱਥੋਂ।
ਅੱਛਾ ਜੀ।
ਜੀ ਜੀ।
ਦੂਜਾ ਧੜਾ ਜਿਹੜਾ ਇਹ ਤੁਹਾਨੂੰ ਸਵਾਲ ਕਰਨਗੇ ਜੀ ਵੀ ਇਹਨੂੰ ਪਿਆਰ ਨਾਲ ਵੀ ਭਾਈ ਸਮਝਾਇਆ ਜਾ ਸਕਦਾ ਸੀ।
ਸਾਊਂਡ ਦਾ ਕੰਮ ਕਰਦਾ, ਗੁਰੂ ਘਰਾਂ ਦੇ ਵਿੱਚ ਉਹਦਾ ਜਾਣਾ ਆਉਣਾ, ਕੋਈ ਅਣਜਾਣ ਤਾਂ ਹੈ ਨਹੀਂ ਸੀਗਾ। ਘੱਟੋ ਘੱਟ ਸਿੱਖਾਂ ਦੇ ਘਰੇ ਜੰਮਿਆ ਹੋਊਗਾ, ਪੰਜਾਬ 'ਚ ਜੰਮਿਆ, ਇੰਨੀ ਕੁ ਤਾਂ ਬੰਦੇ ਨੂੰ ਮੱਤ ਹੁੰਦੀ ਹੈ ਜੀ। ਅਤੇ ਬਾਕੀ ਜੇ ਕਿਸੇ ਨੂੰ ਗੁੰਡੇ ਲੱਗਦੇ ਫਿਰ ਮਹਾਰਾਜ ਦੇ ਸਤਿਕਾਰ ਲਈ ਗੁੰਡੇ ਬਣਨਾ ਕੋਈ ਮਾੜੀ ਗੱਲ ਨਹੀਂ ਜੀ।
ਹਾਂਜੀ, ਪ੍ਰਿਤਪਾਲ ਸਿੰਘ ਬਰਗਾੜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੜ੍ਹਦੀ ਕਲਾ ਜੀ।
ਕਿਰਪਾ ਜੀ।
ਚਲੋ, ਤੁਹਾਡੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ ਤੇ ਕੈਪਸ਼ਨ ਇਹ ਲਿਖੀ ਗਈ ਹੈ ਬਈ ਜਦੋਂ ਤੰਬਾਕੂ ਖਾ ਕੇ ਗੁਰੂ ਦੀ ਹਜ਼ੂਰੀ ਵਿੱਚ ਆਏ ਵਿਅਕਤੀ ਦੇ ਜਥੇ ਦੇ ਸਿੰਘ ਨੇ ਜੜੀ ਚਪੇੜ ਜਾਂ ਮਾਰੀਆਂ ਚਪੇੜਾਂ, ਹਨਾ ਜੀ।
ਜੀ। ਅੱਛਾ ਜੀ।
ਤੇ ਕੀ ਇਹ ਵੀਡੀਓ ਤੁਹਾਡੀ ਹੈਗੀ ਆ ਤੇ ਕੀ ਹੋਇਆ ਸੀ ਜੀ, ਕਿੱਥੇ ਦਾ ਮਾਮਲਾ ਇਹ?
ਜੀ ਜੀ ਜੀ।
ਤੇ
ਇਹ ਨਾ ਜੀ ਸ਼ਾਹਕੋਟ ਏਰੀਏ ਦਾ ਹੈਗਾ ਵਾ ਜੀ।
ਠੀਕ ਹੈ।
ਚਲੋ ਪਿੰਡ ਦਾ ਨਾਂ ਤਾਂ ਹੁਣ ਕੀ ਲੈਣਾ ਵਾ ਜੀ,
ਹਾਂਜੀ ਹਾਂ।
ਕਿਉਂਕਿ ਪਿੰਡ ਦਾ ਨਹੀਂ ਗਾ ਕਸੂਰ ਇਹਦੇ 'ਚ।
ਹਾਂਜੀ ਹਾਂ।
ਹਾਂਜੀ, ਅਸੀਂ ਉਹ ਸਾਊਂਡ ਵਾਲਾ ਸੀਗਾ ਜੀ।
ਅੱਛਾ, ਇਹ ਬੰਦਾ ਸਾਊਂਡ ਵਾਲਾ ਸੀ।
ਅਤੇ ਸਾਊ ਹਾਂਜੀ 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 ਅਤੇ ਸਾਊਂਡ ਸੈੱਟ ਕਰਾਉਣ ਨੂੰ ਅਸੀਂ ਆਵਾਜ਼ ਮਾਰੀ ਸੀ ਉਹਨੂੰ, ਅਤੇ ਉਹ ਪਰ ਜਦੋਂ ਨੇੜੇ ਆਇਆ ਤੇ ਉਹਦਾ ਬੁੱਲ ਜਿਹਾ ਉੱਠਿਆ ਸੀਗਾ, ਮੈਨੂੰ ਸ਼ੱਕ ਪਿਆ ਅਤੇ ਮੈਂ ਪੁੱਛ ਲਿਆ ਜੀ ਉਹਨੂੰ।
ਹਾਂਜੀ। ਹੂੰ।
ਪਹਿਲਾਂ ਤਾਂ ਉਹ ਮੰਨਿਆ ਨਹੀਂ, ਫਿਰ ਮੈਂ ਕਿਹਾ ਵੀ ਉਹ ਮੈਂ ਉਹਦਾ ਗੁੱਟ ਫੜ ਕੇ ਉੱਥੇ ਮੈਂ ਖੜ ਖੜਾਈ ਰੱਖਿਆ ਨਾ, ਕਿਉਂਕਿ ਅਸੀਂ ਕਵਿਤਾ ਗਾਈ ਜਾਂਦੇ ਸੀਗੇ ਅਤੇ ਉਨੇ ਕੁ ਸਮੇਂ ਦੇ ਵਿੱਚ ਮੈਨੂੰ ਸ਼ੱਕ ਪਿਆ ਸੀਗਾ।
ਹਾਂਜੀ। ਹਾਂਜੀ ਹਾਂ। ਠੀਕ ਹੈ।
ਇਹਨੂੰ ਪੁੱਛਿਆ ਜਦੋਂ, ਫਿਰ ਕਹਿੰਦਾ ਮੈਂ ਬਾਹਰ ਕੱਢਿਆ ਆਉਂਦਾ ਕਹਿੰਦਾ।
ਅੱਛਾ।
ਇੰਨੀ ਗੱਲ ਸੀਗੀ ਜੀ। ਜਦੋਂ ਪਤਾ ਫਿਰ ਉਹ ਕਲੀਅਰ ਹੀ ਹੋ ਗਿਆ ਸੀ ਵੀ ਉਹ ਤੇ ਲੱਗਿਆ ਹੀ ਹੈ, ਜੇ ਲੱਗਿਆ ਤਾਂ ਕੱਢ ਕੇ ਆਊਗਾ।
ਹਾਂ।
ਹਾਂਜੀ।
ਫਿਰ ਤੁਸੀਂ ਚਪੇੜ ਛੱਡਤੀ ਉਹਦੇ?
ਉਹ ਫਿਰ ਹੁਣ ਮੌਕੇ 'ਤੇ ਫਿਰ ਮੇਰੇ ਕੋਲ ਇੰਨਾ ਕੁ ਹੋਇਆ ਜੀ।
ਅੱਛਾ, ਇਸ ਤੋਂ ਵੱਧ ਵੀ ਹੋ ਸਕਦਾ ਸੀ?
ਜੇ ਨਾ ਗਾਉਂਦੇ ਹੁੰਦੇ ਜੀ ਫਿਰ, ਕਿਉਂਕਿ ਉੱਧਰ ਪ੍ਰਸੰਗ ਚੱਲੀ ਜਾਂਦਾ ਸੀ ਨਾ, ਇੱਕ ਸਟੇਜ ਦੀ ਮਰਿਆਦਾ ਵੀ ਸੀ ਮੇਰੀ ਫਿਰ ਜੀ, ਉਹਨੂੰ ਵੀ ਨਹੀਂ ਤੋੜਿਆ ਜਾ ਸਕਦਾ ਸੀ।
ਅੱਛਾ। ਤੇ ਬਾਅਦ ਦੇ ਵਿੱਚ ਫਿਰ ਉਹ ਕਿਵੇਂ ਉਹਦੇ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ ਜੀ?
ਬਾਅਦ 'ਚ ਉਹਨੂੰ ਲੈ ਗਏ ਸੀਗੇ ਜੀ, ਆਪਣੇ ਨਾਲ ਦੇ ਸਿੰਘਾਂ ਨੇ ਉੱਥੋਂ ਫੜ ਲਿਆ ਸੀਗਾ ਉਹਨੂੰ, ਅਤੇ ਬਾਅਦ 'ਚ ਪਿੰਡ ਵਾਲਿਆਂ ਨੇ ਵੀ ਕੁੱਟਿਆ ਕੱਟਿਆ ਉਹਨੂੰ ਵਾਹਵਾ ਜੀ, ਕੁੱਟ ਭੱਜ ਗਿਆ ਸੀ ਫਿਰ ਉੱਥੋਂ।
ਅੱਛਾ ਜੀ। ਅੱਛਾ।
ਭੱਜ ਗਿਆ ਜਾਂ ਭਜਾ ਤਾ ਉਹਨਾਂ ਨੇ, ਪਰ ਪਿੰਡ ਵਾਲਿਆਂ ਨੇ ਵੀ ਕੁੱਟਿਆ ਜੀ ਉੱਥੋਂ। ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਵੀ ਵਾਹਵਾ ਉਹਨੂੰ ਕੁੱਟਿਆ ਕੱਟਿਆ ਬਾਅਦ 'ਚ।
ਹੁਣ ਇਸ ਮਸਲੇ ਦੇ ਵਿੱਚ ਜਦੋਂ ਅਜਿਹੀਆਂ ਘਟਨਾਵਾਂ ਹੁੰਦੀਆਂ ਜੀ ਜਾਂ ਬੇਅਦਬੀ ਦੀਆਂ ਵੀ ਘਟਨਾਵਾਂ ਹੁੰਦੀਆਂ, ਦੋ ਧਿਰਾਂ ਬਣ ਜਾਂਦੀਆਂ, ਦੋ ਧੜੇ ਬਣ ਜਾਂਦੇ ਆ ਜੀ। ਇੱਕ ਹੱਲਾਸ਼ੇਰੀ ਦੇਣ ਵਾਲਾ ਹੋ ਜਾਂਦਾ ਵੀ ਸਿੰਘ ਨੇ ਬਹੁਤ ਕਮਾਲ ਕਰਤੀ, ਬਹੁਤ ਵਧੀਆ।
ਜੀ ਜੀ ਜੀ
ਇੱਕ ਇੱਕ ਕੈਪਸ਼ਨ ਇਹ ਪਾਉਣਗੇ ਵੀ ਬਾ ਵੀ ਬਾ ਪ੍ਰਿਤਪਾਲ ਸਿੰਘ ਬਰਗਾੜੀ ਨੇ ਅੱਜ ਸਿੰਘ ਵਾਲੀ ਕਰਤੀ, ਤੇ ਇੱਕ ਧੜਾ ਇਹ ਵੀ ਕਹੂੰਗਾ ਵੀ ਆਹ ਦੇਖੋ ਜੀ ਚੋਲੇ ਪਾ ਕੇ ਗੁੰਡੇ ਜਿਹੜੇ ਹੈਗੇ ਆ ਇਹ ਸਾਹਮਣੇ, ਇੱਕ ਬੰਦੇ ਨੂੰ ਪਿਆਰ ਨਾਲ ਵੀ ਸਮਝਾਇਆ ਜਾ ਸਕਦਾ ਸੀ।
ਜੀ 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 ਹੂੰ
ਹੁਣ ਦੋ ਧੜੇ ਆ, ਇੱਕ ਧੜਾ ਤਾਂ ਚਲੋ ਪ੍ਰਸ਼ੰਸਾ ਵਾਲਾ, ਉਹਦੇ ਬਾਰੇ ਤਾਂ ਕੀ ਆਪਾਂ ਨੇ ਸਵਾਲ ਕਰਨਾ। ਦੂਜਾ ਧੜਾ ਜਿਹੜਾ ਇਹ ਤੁਹਾਨੂੰ ਸਵਾਲ ਕਰਨਗੇ ਜੀ ਵੀ ਇਹਨੂੰ ਪਿਆਰ ਨਾਲ ਵੀ ਭਾਈ ਸਮਝਾਇਆ ਜਾ ਸਕਦਾ ਸੀ, ਤੁਸੀਂ ਇਸ ਤਰ੍ਹਾਂ ਕਿਉਂ ਕੀਤਾ?
ਜੀ ਜੀ ਨਹੀਂ, ਜਿਹੜਾ ਪਿਆਰ ਨਾਲ ਹੁਣ ਦੇਖੋ ਵੀ ਉਹਦੀ ਕੋਈ ਉਮਰ ਤਾਂ ਛੋਟੀ ਹੈ ਨਹੀਂ ਸੀਗੀ, ਉਹ ਸੱਤ ਪੰਜ ਸੱਤ ਸਾਲ ਦਾ ਬੱਚਾ ਤਾਂ ਹੈ ਨਹੀਂ ਸੀਗਾ ਜੀ,
ਹਾਂਜੀ ਹਾਂ।
ਵੱਡੀ ਉਮਰ ਦਾ ਸੀਗਾ, ਸਾਊਂਡ ਦਾ ਕੰਮ ਕਰਦਾ, ਰੋਜ਼ਾਨਾ ਸਮਾਗਮ 'ਤੇ ਜਾਂਦਾ ਉਹ, ਅਤੇ ਉਹ ਰੋਜ਼ਾਨਾ ਹੀ ਜਾਂਦਾ ਹੋਊਗਾ ਮੇਰੇ ਹਿਸਾਬ ਨਾਲ ਇਹੋ ਜਿਹਾ ਕੰਮ ਕਰਕੇ।
ਹਾਂਜੀ ਹਾਂ।
ਹਾਂਜੀ, ਸਾਊਂਡ ਦਾ ਕੰਮ ਕਰਦਾ, ਗੁਰੂ ਘਰਾਂ ਦੇ ਵਿੱਚ ਉਹਦਾ ਜਾਣਾ ਆਉਣਾ, ਕੋਈ ਅਣਜਾਣ ਤਾਂ ਹੈ ਨਹੀਂ ਸੀਗਾ। ਕੋਈ ਦੂਸਰੇ ਧਰਮ ਦਾ ਬੰਦਾ ਵੀ ਇਹੋ ਜਿਹਾ ਕੰਮ ਨਹੀਂ ਕਰਦਾ, ਨਸ਼ਾ ਕਰਕੇ ਕਿਸੇ ਵੀ ਧਾਰਮਿਕ ਸਥਾਨ 'ਤੇ ਨਹੀਂ ਜਾਂਦਾ, ਅਤੇ ਉਹ ਤਾਂ ਘੱਟੋ ਘੱਟ ਸਿੱਖਾਂ ਦੇ ਘਰੇ ਜੰਮਿਆ ਹੋਊਗਾ, ਪੰਜਾਬ 'ਚ ਜੰਮਿਆ, ਇੰਨੀ ਕੁ ਤਾਂ ਬੰਦੇ ਨੂੰ ਮੱਤ ਹੁੰਦੀ ਹੈ ਜੀ।
ਹੂੰ। ਬਿਲਕੁਲ ਜੀ, ਹਾਂਜੀ ਹਾਂ।
ਅਤੇ ਬਾਕੀ ਜੇ ਕਿਸੇ ਨੂੰ ਗੁੰਡੇ ਲੱਗਦੇ ਫਿਰ ਮਹਾਰਾਜ ਦੇ ਸਤਿਕਾਰ ਲਈ ਗੁੰਡੇ ਬਣਨਾ ਕੋਈ ਮਾੜੀ ਗੱਲ ਨਹੀਂ ਗੀ ਜੀ।
ਹੂੰ।
ਜੀ।
ਬਿਲ ਇਹ ਮਤਲਬ ਕਿ ਤੁਸੀਂ ਫਿਰ ਉਸ ਤੋਂ ਬਾਅਦ ਤੁਹਾਡੇ ਤੇ ਜਾਂ ਕਿਸੇ ਤਰ੍ਹਾਂ ਦਾ ਕੋਈ ਉਹਨੇ ਕੋਈ ਐਕਸ਼ਨ ਲੈਣ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਪਿੰਡ ਵਾਲਿਆਂ ਨੇ ਉਹਨੂੰ ਪੁਲਿਸ ਹਵਾਲੇ ਕੀਤਾ ਹੋਵੇ, ਐਵੇਂ ਦੀ ਕੋਈ ਖਬਰ ਜੀ?
ਨਹੀਂ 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 ਤਾਂ ਕੁੱਟ ਵਾਹਵਾ ਦਿੱਤਾ ਸੀਗਾ ਜੀ ਪਿੰਡ ਵਾਲਿਆਂ ਨੇ। ਅਸੀਂ ਤਾਂ ਉੱਥੇ ਕਿਉਂਕਿ ਉਹ ਸ਼ੁਰੂਆਤ ਦੀ ਹੋਈ ਆ ਨਾ ਜੀ, ਅਸੀਂ ਤਾਂ ਉੱਥੇ ਡੇਢ ਦੋ ਘੰਟੇ ਲਾ ਕੇ ਉਤਰੇ ਹਾਂ, ਉਦੋਂ ਨੂੰ ਤਾਂ ਫਿਰ ਉਹ ਪਿੰਡ ਵਾਲੇ ਜਾਣਨ, ਕਿਉਂਕਿ ਉਹਦੀ ਗਲਤੀ ਸੀਗੀ ਜੀ।
ਹੂੰ।
ਅਸੀਂ ਜਿੰਨਾ ਕੁਛ ਉਦੋਂ ਮੌਕੇ 'ਤੇ ਕਰ ਸਕਦੇ ਸੀਗੇ। ਹਾਂ, ਜੇ ਸਾਡੇ ਨਾਲ ਉਹ ਬਾਅਦ 'ਚ ਕੋਈ ਗੱਲਬਾਤ ਕਰਦਾ ਤੇ ਫਿਰ ਉਹੋ ਜਿਹੇ ਤਰੀਕੇ ਨਾਲ ਉਹਦਾ ਵਰਤਾਰਾ ਵਾਪਰ ਜਾਣਾ ਸੀ ਜੀ।
ਇਹ ਇਹਦੇ ਵਿੱਚ ਪ੍ਰਚਾਰ ਦੀ ਕਮੀ ਕਿੰਨੀ ਕੁ ਮੰਨਦੇ ਹੋ ਬਈ ਇਸ ਤਰ੍ਹਾਂ ਦੀਆਂ ਘਟਨਾਵਾਂ ਇਹ ਪਹਿਲੀ ਨਹੀਂ ਹੈਗੀ ਜੀ। ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਵੀ ਅਲੱਗ ਤੋਂ ਲਗਾਇਆ ਹੋਇਆ, ਉਹ ਚੈੱਕ ਕਰਦੇ ਆ ਜੀ, ਉੱਥੇ ਬਹੁਤ ਕਹਿੰਦੇ ਜੀ ਰੋਜ਼ਾਨਾ ਡਸਟਬਿਨ ਭਰ ਭਰ ਕੇ ਸੁੱਟੇ ਜਾਂਦੇ ਆ ਜੀ, ਇਸੇ ਤਰ੍ਹਾਂ ਜਾਈ ਜਾਂਦੇ ਜੀ।
ਜੀ ਜੀ ਜੀ
ਉਹਨਾਂ ਵਿੱਚ ਆਪਣੇ ਕੁਛ ਜਿਨ੍ਹਾਂ ਦੇ ਨਾਮ ਦੇ ਪਿੱਛੇ ਸਿੰਘ ਸ਼ਬਦ ਹੁੰਦਾ ਉਹ ਵੀ ਇਹ ਕਰਦੇ। ਇਹਦੇ ਵਿੱਚ ਵੀ ਪ੍ਰਚਾਰ ਦੀ ਕਮੀ ਹੈ ਜਾਂ ਇਹ ਜਾਣ ਬੁੱਝ ਕੇ ਆਪ ਹੁਦਰੀਆਂ ਕਰਦੇ ਨੇ ਲੋਕ ਜੀ?
ਨਹੀਂ ਨਹੀਂ, ਪ੍ਰਚਾਰ ਦੀ ਕੋਈ ਕਮੀ ਨਹੀਂ ਜੀ, ਪ੍ਰਚਾਰ ਤਾਂ ਸਿੱਖ ਸ਼ੁਰੂ ਤੋਂ ਹੀ ਕਰਦੇ ਆਉਂਦੇ ਵੀ ਤੰਬਾਕੂ ਖਤਰਨਾਕ ਹੈ ਸਾਡੇ ਵਾਸਤੇ ਨਾ।
ਹਾਂਜੀ।
ਪ੍ਰਚਾਰ ਦੀ ਨਹੀਂ ਕਮੀ, ਕਮੀ ਛਿੱਤਰ ਦੀ ਹੋਈ ਆ।
ਹੂੰ।
ਪ੍ਰਚਾਰ ਤਾਂ ਅਸੀਂ ਹੁਣ ਤੁਸੀਂ ਇਹ ਗੱਲ ਨੋਟ ਕਰਿਓ ਜੀ, ਉੱਥੇ ਨਾ ਪ੍ਰਸੰਗ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਚੱਲੀ ਜਾਂਦਾ ਸੀਗਾ। ਉਹਦੇ ਸ਼ੁਰੂ ਚ ਸ਼ੁਰੂਆਤ 'ਚ ਜਿਹੜੀ ਭੂਮਿਕਾ ਬੰਨੀ ਸੀ ਅਸੀਂ, ਉਹ ਸਾਰੀ ਇਸੇ ਗੱਲ ਤੋਂ ਸੀਗੀ ਵੀ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ ਉੱਥੇ ਤੰਬਾਕੂ ਸੁੱਟੇ ਜਾਂਦੇ ਆ।
ਜੀ।
ਉਹ ਉਸੇ ਗੱਲ ਨੂੰ ਸੁਣਦਿਆਂ ਹੋਇਆਂ ਵੀ ਉੱਠ ਕੇ ਨਹੀਂ ਗਿਆ ਉੱਥੋਂ ਬੰਦਾ। ਇਹਦੇ 'ਚ ਫਿਰ ਮਤਲਬ ਤੰਬਾਕੂ 'ਤੇ ਹੀ ਗੱਲ ਚੱਲੀ ਜਾਂਦੀ ਸੀਗੀ ਜੀ, ਵੀ ਜਹਾਨ ਖਾਨ ਉੱਥੇ ਤੰਬਾਕੂ ਥੁੱਕਦਾ ਸੀਗਾ ਦਰਬਾਰ ਸਾਹਿਬ, ਉਹ ਇਸੇ ਵਿਸ਼ੇ 'ਤੇ ਗੱਲ ਚੱਲੀ ਜਾਂਦੀ ਸੀ।
ਅੱਛਾ, ਤੰਬਾਕੂ ਤੇ ਹੀ ਤੁਸੀਂ ਕਥਾ ਕਰ ਰਹੇ ਸੀਗੇ? ਅੱਛਾ ਜੀ। ਹਾਂਜੀ ਹਾਂ।
ਸੁਣ ਕੇ ਵੀ ਬੰਦਾ ਫਿਰ ਇਹ 'ਚ ਮਤਲਬ ਪ੍ਰਚਾਰ ਪ੍ਰਚਾਰਕਾਂ ਦੀ ਤਾਂ ਕੋਈ ਗਲਤੀ ਨਹੀਂ ਨਾ ਹੋਈ,
ਹੂੰ।
ਪ੍ਰਚਾਰ ਤਾਂ ਹੋ ਰਿਹਾ ਵਾ, ਫਿਰ ਕਮੀ ਛਿੱਤਰਾਂ ਦੀ ਸੀਗੀ, ਫਿਰ ਭੱਜ ਵੀ ਗਿਆ। ਫਿਰ ਇੱਕ ਹੋਰ ਬੰਦਾ ਉੱਥੋਂ ਨਿਕਲ ਕੇ ਭੱਜਿਆ ਜੀ।
ਅੱਛਾ ਜੀ।
ਹਾਂ।
ਤਾਂ ਇਹਦਾ ਮਤਲਬ ਕਈ ਹੋ ਸਕਦੇ ਨੇ ਉੱਥੇ।
ਹਾਂਜੀ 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 ਇਹ ਤਾਂ ਫਿਰ ਉਹੀ ਗੱਲ ਵੀ ਛਿੱਤਰ ਦੀ ਕਮੀ ਆ, ਪ੍ਰਚਾਰ ਦੀ ਨਹੀਂ ਗੀ ਕਮੀ।
ਹੂੰ।
ਜੀ।
ਤਾਂ ਬਹੁਤ ਸਾਰੇ ਚਲੋ ਇਸ ਚੀਜ਼ ਨੂੰ ਲੈ ਕੇ ਤੁਹਾਡੀ ਇਹ ਵੀ ਕਰ ਰਹੇ ਆ ਵੀ ਵਧੀਆ ਕੀਤਾ ਤੁਸੀਂ ਮੌਕੇ ਦੇ ਉੱਤੇ, ਹਨਾ ਜਿਹੜੀ।
ਚਲੋ ਗੁਰੂ ਸਾਹਿਬ ਦਇਆ ਕਰਨ।
ਹਾਂ।
ਕਰਨ ਕਰਾਉਣ ਵਾਲੇ ਅਕਾਲ ਪੁਰਖ ਸਾਹਿਬ ਆ ਜੀ।
ਹੂੰ। ਤਾਂ ਇਸੇ ਤਰ੍ਹਾਂ ਬਾਈ ਜੀ ਬੇਅਦਬੀ ਦੀਆਂ ਘਟਨਾਵਾਂ ਵੀ ਬਹੁਤ ਹੁੰਦੀਆਂ ਤੇ ਬਹੁਤ ਸਾਰੇ ਲੋਕਾਂ ਨੂੰ ਹੁਣ ਇਹ ਵੀ ਸਵਾਲ ਕਰ ਦੇਣਾ ਵੀ ਜਦੋਂ ਇਹ ਤਾਂ ਚਲੋ ਇੱਕ ਆਮ ਬੰਦਾ ਤੁਸੀਂ ਕੁੱਟਤਾ, ਵੀ ਬਹੁਤ ਸਾਰੇ ਅਜਿਹੇ ਮੰਤਰੀ ਨੇ, ਮੁੱਖ ਮੰਤਰੀਆਂ ਤੱਕ ਦੇ ਇਲਜ਼ਾਮ ਲੱਗ ਗਏ ਜੀ ਵੀ ਸ਼ਰਾਬ ਪੀ ਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਚਲੇ ਗਏ ਸੀ, ਵੀ ਉਹਨਾਂ ਨੂੰ ਤਾਂ ਉਹਨਾਂ ਤੋਂ ਉਹਨਾਂ ਤੋਂ ਤਾਂ ਸੋਧਾ ਲੱਗਦਾ ਨਹੀਂ ਉਹਨਾਂ ਨੂੰ।
ਜੀ ਜੀ। ਨਹੀਂ ਨਹੀਂ ਬਾਈ ਜੀ, ਅਸੀਂ ਕੀ ਨਾਂ ਲੈਂਦੇ ਆ, ਇਹ ਤਾਂ ਭਗਵੰਤ ਮਾਨ ਦੱਸੇ ਨਾ, ਜੇ ਸਾਨੂੰ ਅੱਖੀਂ ਦੇਖੇ ਤਾਂ ਪਛਾਣ ਲਿਆ ਨਾ, ਜਿਹੜੀ ਤੁਸੀਂ ਗੱਲ ਕੀਤੀ ਆ, ਇਹ ਬਰਗਾੜੀ ਦੀ ਉਹ ਘਟਨਾ ਵਾ ਦੋ ਹਜ਼ਾਰ ਪੰਦਰਾਂ ਦੀ, ਤੇ ਅਸੀਂ ਹੀ ਉਹਨੂੰ ਕੱਢਿਆ ਸੀ ਉਦੋਂ ਜੋਗਾ ਸਿੰਘ ਹੁੰਦਾ ਸੀ, ਅੱਗੇ ਲੱਗਿਆ ਵਾ ਸੀਗਾ। ਸਾਨੂੰ ਉਦੋਂ ਚਲੋ ਕੋਈ ਆਮ ਚਿਹਰੇ ਨਹੀਂ ਸੀ ਜਾਣਦਾ ਕੋਈ, ਤੇ ਪਰ ਇਹ ਤਾਂ ਅਸੀਂ ਉਸ ਗੱਲ ਦੇ ਸਬੂਤ ਹਾਂ ਜੀ, ਉਸ ਗੱਲ ਦੇ ਅਸੀਂ ਗਵਾਹ ਹਾਂ ਵੀ ਅਸੀਂ ਉਹ ਕੱਢਿਆ ਸੀ ਉਹਨੂੰ ਭਗਵੰਤ ਮਾਨ ਨੂੰ ਮਹਾਰਾਜ ਦੀ ਹਜ਼ੂਰੀ 'ਚ ਜਦੋਂ ਸ਼ਰਾਬ ਪੀ ਕੇ ਆਇਆ ਸੀਗਾ।
ਹੂੰ। ਅੱਛਾ, ਉਦੋਂ ਲੱਗੇ ਸੀ ਇਲਜ਼ਾਮ ਜਦੋਂ, ਹਾਂਜੀ, ਭਗਵੰਤ ਮਾਨ ਦੇ ਉੱਤੇ ਵੀ ਲੱਗੇ ਸੀ।
ਹਾਂਜੀ, ਬਰਗਾੜੀ ਇਹ। ਹਾਂਜੀ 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 ਜੀ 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 ਪੱਚੀ ਅਕਤੂਬਰ ਦੀ ਗੱਲ ਹੈ, ਜਦੋਂ ਸ਼ਹੀਦ ਸਿੰਘਾਂ ਦਾ ਭੋਗ ਪਿਆ ਸੀ ਇੱਥੇ।
ਹਾਂਜੀ ਹਾਂ। ਅੱਛਾ। ਹੂੰ ਹੂੰ।
ਹੂੰ।
ਤਾਂ ਇਸ ਮਾਮਲੇ ਦੇ ਵਿੱਚ ਹੂੰ ਹੂੰ
ਜਿੱਥੇ ਗੁਰੂ ਦੇ ਜਿੱਥੇ ਗੁਰੂ ਦੇ ਸਤਿਕਾਰ ਦੀ ਗੱਲ ਹੈ ਜੀ, ਉੱਥੇ ਨਹੀਂ ਰਿਹਾ ਜਾਂਦਾ, ਕੋਈ ਵੀ ਹੋਵੇ ਉੱਥੇ। ਹਾਂ, ਅੱਖੋਂ ਉਹਲੇ ਸਾਡੇ ਕੁਝ ਹੋਈ ਜਾਂਦਾ ਵਾ, ਉਹਦੇ ਤੇ ਚਲੋ ਜਿੰਨੀ ਕੁ ਮਹਾਰਾਜ ਨੇ ਕਿਰਪਾ ਕੀਤੀ, ਜੇ ਕਿਤੇ ਸੇਵਾਵਾਂ ਲੈਣੀਆਂ ਉਹ ਵੱਖਰੀ ਗੱਲ ਹੈ, ਪਰ ਜੇ ਅੱਖਾਂ ਦੇ ਸਾਹਮਣੇ ਕੁਝ ਅੱਖੀਂ ਦੇਖ ਕੇ ਮੱਖੀ ਨਹੀਂ ਨਿਗਲੀ ਜਾਂਦੀ, ਜਿੰਨੀ ਜੋਗੇ ਹੈਗੇ ਉਹਨਾਂ ਫਿਰ ਉਹ ਸੱਚੇ ਪਾਤਸ਼ਾਹ ਸੇਵਾ ਲੈ ਲੈਂਦੇ।
ਹੂੰ। ਇਹਦੇ ਬਾਬਤ ਤਾਂ ਜੀ ਇੱਕ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਮੇਰੇ ਖਿਆਲ ਸਿੱਖ ਨੂੰ ਖਾਸ ਤੌਰ ਤੇ ਹੁਕਮ ਹੋਣਾ ਚਾਹੀਦਾ ਵੀ ਗੁਰੂ ਦੀ ਹਜ਼ੂਰੀ ਦੇ ਵਿੱਚ ਕੁਝ ਅਜਿਹਾ ਕਰਕੇ ਕੋਈ ਆਉਂਦਾ ਹੈ ਤਾਂ ਉਹਦੇ ਤੇ, ਜਾਂ ਤੁਹਾਡੀ ਘਟਨਾਵਾਂ ਤੋਂ ਘਟਨਾ ਤੋਂ ਬਾਅਦ ਹੀ।
ਨਹੀਂ ਨਹੀਂ, ਇਹ ਤਾਂ ਰਹਿਤਾਂ ਵਾ ਮਹਾਰਾਜ, ਰਹਿਤਨਾਮਿਆਂ ਚ ਹੈ ਤਾਂ ਰਹਿਤਾਂ ਵਾ।
ਰਹਿਤਾਂ ਤਾਂ ਮੈਂ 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 ਬਿਲਕੁਲ ਮੰਨਦਾ ਜੀ, ਰਹਿਤਨਾਮੇ ਤਾਂ ਮੈਂ ਮੰਨਦਾ।
ਜੀ ਜੀ ਜੀ
ਮੈਂ ਕਹਿੰਦਾ ਜੀ ਵੀ ਜੇ ਅਜਿਹੀਆਂ ਘਟਨਾਵਾਂ ਹੁੰਦੀਆਂ ਤਾਂ ਉਹਦੇ ਵਿੱਚ ਜਿਵੇਂ ਚਲੋ ਰਹਿਤਨਾਮੇ ਤੇ ਭਾਈ ਨੰਦ ਲਾਲ ਜੀ ਦੀ ਵੀ ਗੱਲ ਆਉਂਦੀ ਹੈ ਜੀ, ਗੁਰੂ ਕੀ ਨਿੰਦਾ ਸੁਣੇ ਨਾ ਕਾਨ ਵਾਲੀ ਵੀ ਗੱਲ ਆਉਂਦੀ ਹੈ, ਹਨਾ ਜੀ।
ਜੀ ਜੀ ਜੀ
ਭਾਈ ਨੰਦ ਲਾਲ ਜੀ ਤਾਂ ਇਹਦੇ ਉਹਦੇ ਵਿੱਚੋਂ ਹੀ ਆ ਜੀ ਉਹ ਮੇਰੇ ਖਿਆਲ।
ਜੀ ਜੀ ਜੀ।
ਤੇ ਇਹ ਇਹ ਜਿਹੜੀਆਂ ਹੈਗੀਆਂ ਮਤਲਬ ਕਿ ਇਹ ਇਸ ਬਾਬਤ ਵੀ ਜੇ ਕੋਈ ਅਜਿਹੀ ਘਟਨਾ ਜਿਵੇਂ ਕੋਈ ਸ਼ਰਾਬੀ ਉੱਥੇ ਆ ਗਿਆ ਜੀ, ਜਾਂ ਕਈ ਵਾਰ ਇਹ ਵੀ ਹੁੰਦਾ ਜੀ ਵੀ ਇੱਕ ਗਾਤਰੇ ਪਾਏ ਹੋਏ ਜੀ, ਕਿਰਪਾਨਾਂ ਪਾਈਆਂ ਹੋਈਆਂ, ਉਹ ਸ਼ਰਾਬ ਦੇ ਵਿੱਚ ਟੱਲੀ ਹੋਏ ਨੇ ਲੋਕ ਜੀ, ਤਾਂ ਉਹਨਾਂ ਦਾ ਕੀ ਕਰਨਾ ਇਹਦੇ ਬਾਬਤ ਵੀ ਜਿਵੇਂ ਕਿਹਾ ਜਾਂਦਾ ਵੀ ਜਥੇਦਾਰ ਸਾਹਿਬ ਕਹਿਣ ਵੀ ਮੈਂ ਭਾਈ ਸਟੈਂਡ ਲਾਊਂਗਾ, ਕੋਈ ਗੱਲ ਨਹੀਂ ਤੁਸੀਂ ਇਸ ਤਰ੍ਹਾਂ ਕਰ ਦਿਓ।
ਨਹੀਂ, ਇਹ ਗੱਲ ਅਸੀਂ ਜ਼ਰੂਰ ਕਰਾਂਗੇ ਜੀ ਜਥੇਦਾਰ ਸਾਹਿਬਾਨਾਂ ਨਾਲ ਵੀ, ਵੀ ਹੋਣਾ ਚਾਹੀਦਾ ਅਕਾਲ ਤਖਤ ਸਾਹਿਬ ਤੋਂ ਵੀ, ਜਾਂ ਵੀ ਜਿਹੜਾ ਉੱਥੇ ਮੌਕੇ 'ਤੇ ਸਜ਼ਾ ਦਿੰਦਾ ਏ ਵੀ ਚਲੋ ਜਿਹੜੇ ਪੀ ਕੇ ਆਉਣ ਵਾਲੇ ਆ, ਖਾ ਕੇ ਆਉਣ ਵਾਲੇ ਉਹਨਾਂ ਨੂੰ ਤਾਂ ਸਮਝਾਇਆ ਸਮਝਦੇ ਨਹੀਂ ਹਨਾ, ਪਰ ਜਿਹੜਾ ਉਹਨਾਂ ਨੂੰ ਰੋਕ ਰੋਕਣ ਵਾਲਾ ਵਾ ਮੌਕੇ 'ਤੇ ਵੀ ਉਹਦੇ ਹੱਕ 'ਚ ਹੀ ਕੁਛ ਨਾ ਕੁਛ ਹੋਣਾ ਚਾਹੀਦਾ ਵਾ ਤਖਤ ਸਾਹਿਬਾਨ ਤਖਤ ਸਾਹਿਬਾਨਾਂ ਤੋਂ।
ਹਾਂਜੀ ਹਾਂ। ਹਾਂਜੀ ਹਾਂ। ਹੂੰ। ਜੇਕਰ ਇਹ ਵੀ ਵੀਰ ਜੇ ਕੋਈ ਸਿੱਖਾਂ ਦੇ ਘਰੋਂ ਹੈ ਤੇ ਇਹਨੇ ਐਡੀ ਬੱਜਰ ਗਲਤੀ ਕੀਤੀ ਜੀ, ਗੁਨਾਹ ਕੀਤਾ ਇਹ ਬੱਜਰ ਸਿੱਖਾਂ ਦੇ ਘਰੇ ਹੋ ਕੇ ਜੇ ਉਹ ਇਸ ਤਰ੍ਹਾਂ ਗਿਆ ਤਾਂ ਮੈਨੂੰ ਲੱਗਦਾ ਉਹਨੂੰ ਵੀ ਫਿਰ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਇੱਕ ਵਾਰ ਜ਼ਰੂਰ ਆਪਣੀ ਗਲਤੀ ਦਾ ਪਛਤਾਵਾ ਕਰਨਾ ਚਾਹੀਦਾ ਜੀ।
ਬਿਲਕੁਲ ਕਰਨਾ ਚਾਹੀਦਾ ਜੀ। ਇਹ ਸਾਡੇ ਨਾਲ ਇੱਕ ਵਾਰੀ ਨਹੀਂ, ਅਨੇਕਾਂ ਵਾਰੀਆਂ ਘਟਨਾਵਾਂ ਉਹ ਹੋਈਆਂ ਜੀ। ਇਹ ਤਾਂ ਕੁਦਰਤੀ ਲਾਈਵ ਚੱਲੀ ਜਾਂਦਾ ਸੀਗਾ, ਤੇ ਉਹ ਲਾਈਵ ਚੋਂ ਮਤਲਬ ਕਿਸੇ ਨੇ ਕੱਟ ਕੇ ਵੀਡੀਓ ਵਾਇਰਲ ਕੀਤੀ ਹੈ ਨਾ, ਤੇ ਆਫ ਰਿਕਾਰਡ ਤਾਂ ਸਾਡੇ ਨਾਲ ਕਾਫੀ ਵਾਰੀ ਹੋਇਆ ਕੁਝ ਇਹੋ ਜਿਹਾ ਕੁਛ।
ਹੂੰ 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 ਤੇ ਆਫ ਰਿਕਾਰਡ ਵੀ ਤੁਸੀਂ ਇਸ ਤਰ੍ਹਾਂ ਦਾ ਕੀਤਾ ਜਾਂ ਹੁਣ ਬਹੁਤ ਸਾਰੇ ਇਹ ਵੀ ਕਹਿਣਗੇ ਵੀ ਜੇ ਲਾਈਵ ਚੱਲਦਾ ਸੀ ਭਾਈ, ਹੋ ਸਕਦਾ ਵੀ ਆਪਣੀ ਜੋਬ ਬਣਾਉਣ ਨੂੰ ਜੀ ਜੀ ਛਾਪ ਛੱਡਣ ਵੀ ਹਾਂਜੀ ਮਾਰ ਜੜਤਾ ਥੱਪੜ ਜੀ, ਵੀ ਲਾਈਵ ਚੱਲਦਾ ਸੀ ਵੀ ਲਾਈਵ ਦੇ ਵਿੱਚ।
ਕਈ ਵਾਰ। ਨਹੀਂ ਨਹੀਂ, ਉਹ ਤਾਂ ਮੈਂ ਤੁਹਾਨੂੰ ਪਿੰਡਾਂ ਦੇ ਨਾਮ ਦੱਸ ਸਕਦਾ ਜੀ। ਉਹ ਪਿੰਡਾਂ ਦੇ ਕਈ ਵਾਰ ਤਾਂ ਅਸੀਂ ਸਮਾਗਮ ਲਾਏ ਬਿਨਾਂ ਵੀ ਆਏ ਹਾਂ, ਉੱਥੇ ਇਹਨਾਂ ਗੱਲਾਂ ਕਰਕੇ ਲੜਾਈ ਹੋ ਜਾਂਦੀ ਰਹੀ ਆ।
ਠੀਕ ਹੈ ਜੀ।
ਹਾਂਜੀ, ਪਿੰਡਾਂ ਦੇ ਨਾਮ ਦੱਸ ਸਕਦਾ ਉਹ ਤਾਂ ਮੈਂ ਵੀ ਅਸੀਂ ਕਿੱਥੇ ਕਿੱਥੇ, ਸਾਡਾ ਤਾਂ ਮਤਲਬ ਜਿੱਥੇ ਜਿਹੜਾ ਗਲਤ ਹੈ ਉੱਥੇ ਗਲਤ ਕਹਿਣਾ ਹੀ ਕਹਿਣਾ ਵਾ ਜੀ। ਫਿਰ ਸਾਡਾ ਪ੍ਰਚਾਰ ਕਰਨ ਦਾ ਵੀ ਕੋਈ ਹੱਕ ਨਹੀਂ ਨਾ ਜੇ ਅਸੀਂ ਗਲਤ ਨੂੰ ਗਲਤ ਨਾ ਕਹਿ ਸਕੀਏ।
ਬਿਲਕੁਲ ਬਿਲਕੁਲ, ਗੁਰੂ ਸਾਹਿਬ ਨੇ ਤਾਂ ਰਹਿਤ ਨੂੰ ਪਿਆਰੀ ਦੱਸ ਕੇ ਸਿੱਖ ਨੂੰ ਪਿਆਰਾ ਨਹੀਂ ਦੱਸਿਆ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ, ਗੱਲ ਆਉਂਦੀ ਹੈ ਜੀ ਗੁਰੂ ਸਾਹਿਬ ਦੀ।
ਜੀ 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 ਹੂੰ ਜੀ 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 ਜੇ ਆਹ ਗੱਲ ਮਨ 'ਚ ਹੁੰਦੀ ਤਾਂ ਕੋਈ ਉਹ ਨਹੀਂ ਹੋਣਾ ਸੀ ਹਨਾ।
ਹਾਂਜੀ ਹਾਂਜੀ।
ਫਿਰ ਸਾਡੇ ਮਨ 'ਚ ਇਹ ਵੀ ਹੋਣੀ ਸੀਗੀ ਜੇ ਅਸੀਂ ਉਹਦੇ 'ਤੇ ਮਾਰਿਆ ਏ ਤੇ ਉਹ ਵੀ ਸਾਡੇ ਕੋਲ ਨਾ ਕੁਛ ਤੇ ਚੱਕ ਕੇ ਲਾਈਵ 'ਚ ਮਾਰ ਸਕਦਾ ਸੀ, ਫਿਰ ਉਹਦੇ ਉਹਦੇ ਸਾਡੀ ਤਾਂ ਉਸ ਤੋਂ ਵੱਧ ਬੇਇੱਜ਼ਤੀ ਸੀਗੀ ਜੇ ਅਗਲਾ ਸਾਡੇ 'ਤੇ ਹੱਥ ਚੱਕਦਾ ਨਾ।
ਹੂੰ ਨਹੀਂ, ਪਰ ਹੁਣ ਕਹਿਣ ਵਾਲੇ ਨੇ ਇਹ ਵੀ ਕਹਿਣਾ ਵੀ ਉਹ ਸਿੱਖੀ ਤੋਂ ਤੁਸੀਂ ਬਹੁਤ ਦੂਰ ਕਰਤਾ ਜੀ ਉਹ ਬੰਦਾ ਜੀ, ਤੁਸੀਂ ਪਿਆਰ ਨਾਲ ਸਮਝਾਇਆ ਹੁੰਦਾ ਤਾਂ ਸ਼ਾਇਦ ਉਹ ਸਿੱਖੀ ਵੱਲ ਨੂੰ ਮੁੜ ਆਉਂਦਾ, ਵੀ ਇੰਨੇ ਨਿਮਰਤਾ ਦੇ ਨਾਲ ਮੈਨੂੰ ਸਮਝਾਇਆ ਉਹ ਕੀਤਾ।
ਨਹੀਂ, ਸਿੱਖੀ ਤਾਂ ਇਹਨਾਂ ਚੀਜ਼ਾਂ ਦੀ ਮੁਹਤਾਜ ਹੀ ਨਹੀਂ ਹੈਗੀ ਗੀ। ਸਿੱਖੀ ਐਡੀ ਸਸਤੀ ਨਹੀਂ ਗੀ ਅਸੀਂ ਉੱਦਾਂ ਹੀ ਵੰਡਦੇ ਫਿਰੀਏ।
ਹੂੰ
ਸਿੱਖੀ ਨਹੀਂ ਐਡੀ ਸਸਤੀ ਹੈਗੀ, ਨਾ ਹੀ ਸਾਨੂੰ ਲੋੜ ਆ ਇਹੋ ਜਿਹੀ ਹੈ ਨਾ। ਜਿਹਨੇ ਸਿੱਖੀ ਨਾਲ ਜੁੜਨਾ ਜੀ ਉਹਨੇ ਜੁੜਨਾ ਹੀ ਆ।
ਜੀ ਜੀ। ਹੂੰ
ਸਿੱਖੀ 'ਚ ਨਾ ਤਾਂ ਕੋਈ ਪਿਆਰ ਦੇ ਨਾਲ ਲਿਆਇਆ ਜਾ ਸਕਦਾ, ਨਾ ਕੋਈ ਲਾਲਚ ਦੇ ਨਾਲ ਲਿਆਇਆ ਜਾ ਸਕਦਾ, ਨਾ ਕੋਈ ਖਰੀਦ ਕੇ ਲਿਆਇਆ ਜਾ ਸਕਦਾ।
ਜੀ ਜੀ।
ਸਿੱਖੀ ਤਾਂ ਜਿਹਨੂੰ ਸਮਝ ਆ ਗਈ ਉਹਨੇ ਸਿੱਖੀ 'ਚ ਆਉਣਾ ਹੀ ਆਉਣਾ, ਉਹ ਸਿੱਖੀ ਤੋਂ ਦੂਰ ਹੀ ਨਹੀਂ ਹੋ ਸਕਦਾ ਜੀ।
ਹੂੰ ਇਹ ਵੀ ਠੀਕ ਹੈ ਜੀ ਤੁਹਾਡੀ ਗੱਲ, ਬਿਲਕੁਲ ਜੀ।
ਜੀ।
ਚਲੋ, ਜਾਣਕਾਰੀ ਲਈ ਬਹੁਤ ਸ਼ੁਕਰੀਆ ਜੀ।
ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।